ਤੇ ਜਿਹੜਿਆਂ ਕੰਮਾਂ ਤੋਂ ਸੰਸਾਰੀ ਤੌਰ ਦੇ ਉੱਤੇ ਇਨਸਾਨ ਪਿੱਛੇ ਹਟਿਆ ਰਹਿੰਦਾ ਹੈ ਨਾ, ਉਹ ਸਾਰੇ ਕੰਮ ਫਿਰ ਲੋਭੀ ਇਨਸਾਨ ਕਰਨ ਲੱਗ ਪੈਂਦਾ। ਇੱਕ ਸਾਹਿਬ ਜੀ ਦਾ ਹੋਰ ਬਚਨ ਆਉਂਦਾ ਹੈ ਨਾ, ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਹੈ ਕਿ ਲੋਭੀ ਇਨਸਾਨ ਜਿਹੜਾ ਹੈ, ਉੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਸ ਦੀ ਉਦਾਹਰਣ ਜਿਹੜੀ ਹੈ ਨਾ ਕੁੱਤੇ ਦੇ ਨਾਲ ਦਿੱਤੀ ਹੈ ਕਿ ਜਿਉ ਕੂਕਰ ਹਰਕਾਇਆ ਧਾਵੇ ਦਹਿ ਦਿਸ ਜਾਏ, ਲੋਭੀ ਜੰਤ ਨ ਜਾਣਈ ਭਖ ਅਭਖ ਸਭ ਖਾਏ। ਸਾਹਿਬ ਜੀ ਨੇ ਕਿਹਾ, ਉਹ ਥਾਂ ਕੁਥਾਂ ਦੀ, ਖਾਣ ਦੀ, ਚੰਗੇ ਦੀ, ਮਾੜੇ ਦੀ ਪਹਿਚਾਣ ਉਸ ਨੂੰ ਭੁੱਲ ਜਾਂਦੀ ਹੈ। ਉਹ ਕੇਵਲ ਆਪਣੇ ਲਾਲਚ ਦੇ ਅੰਦਰ ਪਿਆ ਹੋਇਆ ਹੀ ਇਸ ਗੱਲ ਨੂੰ ਸੋਚਦਾ ਹੈ ਕਿ ਹਾਂ, ਮੇਰਾ ਸਵਾਰਥ, ਮੇਰਾ ਲਾਲਚ ਪੂਰਾ ਹੋਣਾ ਚਾਹੀਦਾ। ਲੋਭ ਦੇ ਵਿੱਚ ਪਿਆ ਹੋਇਆ ਇਸ ਗੱਲ ਨੂੰ ਚੇਤਾ ਹੀ ਨਹੀਂ ਰੱਖਦਾ ਕਿ ਲਾਲਚ ਦੇ ਵਿੱਚ ਮੇਰੇ ਜੀਵਨ ਦਾ ਮਖੌਲ ਕਰੇਗਾ ਜਿਹੜਾ ਸੰਸਾਰ ਹੈ ਕੱਲ੍ਹ ਨੂੰ ਮੈਨੂੰ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਇਸ ਕਰਕੇ ਉਹ ਥਾਂ ਕੁਥਾਂ ਨਾ ਜਾਣਨੀ ਉਹਨਾਂ ਅੰਦਰ ਲੋਭ ਵਿਕਾਰ, ਜਿਨ੍ਹਾਂ ਦੇ ਵਿੱਚ ਲੋਭ ਦਾ ਵਿਕਾਰ ਪਿਆ ਹੈ, ਸਤਿਗੁਰੂ ਜੀ ਕਹਿੰਦੇ ਨੇ ਫਿਰ ਉਹ ਥਾਂ ਕੁਥਾਂ ਚੰਗੇ ਤੇ ਮਾੜੇ ਦੀ ਪਹਿਚਾਣ ਕਰਕੇ ਇਸ ਗੱਲ ਨੂੰ ਨਹੀਂ ਸਮਝਦੇ ਤੇ ਉਹਨਾਂ ਦੇ ਅੰਦਰ ਲਾਲਚ ਦਾ ਕਰਕੇ, ਲੋਭ ਦਾ ਕਰਕੇ ਵਿਕਾਰ ਜਿਹੜਾ ਹੈ ਪ੍ਰਬਲ ਹੁੰਦਾ ਹੈ ਮਨਮੁਖ ਇਨਸਾਨਾਂ ਦੇ ਵਿੱਚ।